ਖੇਡ ਮੈਦਾਨ ਦੇ ਅੰਦਰ ਨਰਵੀਰ ਦੀ ਕਬੱਡੀ ਹੈ। ਬਹੁਤ ਵਧੀਆ ਮੈਚ ਆ ਸੋਹਣਿਆ ਜੱਗ ਜਿਉਂਦਿਆਂ ਦੇ ਮੇਲੇ ਹੈ। ਖੇਡ ਮੈਦਾਨ ਦੇ ਅੰਦਰ ਬੜਾ ਸਖਤ ਮੁਕਾਬਲਾ। ਇਧਰਲੇ ਪਾਸੇ ਨਰਵੀਰ, ਆਓ ਦੇਖਦੇ ਆ ਵੀ ਪੱਪੂ ਚੂੜ ਚੱਕਦਾ, ਵਾਹ, ਧੱਕ ਕੇ ਲਿਜਾਂਦਾ, ਭਾਰੇ ਸਰੀਰ ਦਾ ਮਾਲਕ ਹੈ। ਇੱਕ ਬੰਨੇ ਨਰਵੀਰ ਹੈ, ਆਓ ਪੁਆਇੰਟ ਲੈ ਕੇ ਨਰਵੀਰ ਆਪਣੇ ਪਾਲੇ ਹੈ। ਕਿੰਦੇ ਵੱਲੋਂ ਜੇ ਜੱਫਾ ਲਾਵੇਗਾ ਤਾਂ ਵਾਹ ਜੀ ਵਾਹ। ਇਧਰਲੇ ਪਾਸੇ ਹੁਣ ਕਬੱਡੀ ਦੀਆਂ ਗੱਲਾਂ ਲੈ ਵੀ ਪੰਮੇ ਥਾਂਦੇ ਵਾਲੇ ਦੀ ਵੀ ਗੱਲ ਕਰਾਂਗੇ। ਸੀਰਾ ਪਿੱਥੋਂ, ਉਹ ਬਠਿੰਡਾ ਜ਼ਿਲ੍ਹਾ, ਬਠਿੰਡਾ ਰੇਲਾਂ ਵਾਲਾ ਮਸ਼ਹੂਰ ਹੋ ਗਿਆ, ਪਰ ਆਓ ਦੇਖਦੇ ਆ ਬਠਿੰਡਾ ਬੀਕਾਨੇਰ ਹੋ ਗਿਆ। ਇਹ ਮੁੰਡਾ ਨਰਵੀਰ ਹੈ। 100 ਰੁਪਿਆ ਸ਼ਕਤੀਮਾਨ ਨੂੰ ਸਪੈਸ਼ਲ ਨਾਮ ਹੈ ਔਰ 100 ਰੁਪਿਆ ਖੇਡ ਮੈਦਾਨ ਦੇ ਅੰਦਰ ਆਹ ਨੌਜਵਾਨ ਜਿਹੜਾ ਦੇਖਦੇ ਆ ਵੀ ਕਬੱਡੀ ਪਾਈ ਜਾ ਰਿਹਾ ਨਰਵੀਰ, ਨਰਵੀਰ ਨੂੰ ਸਪੈਸ਼ਲ ਨਾਮ ਹੈ। ਇਹ 500 ਰੁਪਿਆ ਪੰਜ ਥਾਈ ਵੰਡਿਆ ਮਾਨਯੋਗ ਗਦਾਰਾ ਸਾਹਿਬ ਜੀ ਕੈਨੇਡਾ ਵਾਲੇ, ਅਸੀਂ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਕਰਦੇ ਹਾਂ ਸੱਚੇ ਪਾਤਸ਼ਾਹ। ਵਾਹ ਜੀ ਵਾਹ, ਐ ਸਮੇਂ ਕਬੱਡੀ ਦੀ ਗੱਲ, ਵਾਹ, ਦੇਖਣ ਯੋਗ ਨਜ਼ਾਰਾ। ਖੇਡ ਤੇਰੀ ਦੀ ਹੁੰਦੀ ਚਰਚਾ ਹੁੰਦੀ ਬੰਨੇ ਬੰਨੇ, ਉਹ ਨੰਗੇ ਪਿੰਡੇ ਚੜੀ ਜਵਾਨੀ ਦੁਨੀਆ ਸਾਰੀ ਮੰਨੇ। ਲਓ ਵੀ ਸੀਰਿਆ ਪਿੱਥੋਂ ਵਾਲਿਆ, ਦੁਨੀਆ ਬਣਾ ਦਿੱਤੀ ਆ ਨੌਜਵਾਨ ਨੇ, ਪਰ ਆਹ ਮੁੰਡਾ ਨਰਵੀਰ ਚੱਲਿਆ, ਪੁਆਇੰਟ ਲੈ ਕੇ ਆਪਣੇ ਪਾਲੇ ਆ ਨਰਵੀਰ, ਪਿੰਡ ਰੋਡੇ ਲੰਡੇ, ਜ਼ਿਲ੍ਹਾ ਮੁਕਤਸਰ।